ਨਾਭਾ ਦੀ ਅਨਾਜ ਮੰਡੀ ਵਿਖੇ ਆੜ੍ਹਤੀ ਐਸੋਸੀਏਸ਼ਨ ਚੋਣਾਂ ਵਿੱਚ ਆਪ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਲਹੋਰਾ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਤਿੰਦਰ ਸਿੰਘ ਜੱਤੀ ਨੂੰ 11 ਵੋਟਾਂ ਦੇ ਫਰਕ ਨਾਲ ਹਰਾ ਕੇ ਆੜ੍ਹਤੀ ਐਸੋਸੀਏਸ਼ਨ ਦੀ ਪ੍ਰਧਾਨਗੀ ਤੇ ਕਬਜ਼ਾ ਕੀਤਾ ਹੈ। ਇਸ ਮੌਕੇ ਤੇ ਗੱਲ ਕਰਦਿਆਂ ਆੜ੍ਹਤੀ ਐਸੋਸੀਏਸ਼ਨ ਆਪ ਪਾਰਟੀ ਦੇ ਜੇਤੂ ਉਮੀਦਵਾਰ ਕਰਮਜੀਤ ਸਿੰਘ ਨੇ ਜਿੱਥੇ ਇਸ ਜਿੱਤ ਨੂੰ ਸਾਰੀ ਆੜ੍ਹਤੀਆਂ ਦੀ ਜਿੱਤ ਦੱਸਿਆ, ਉੱਥੇ ਹੀ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਆਪ ਪਾਰਟੀ ਦੇ ਜੇਤੂ ਉਮੀਦਵਾਰ ਕਰਮਜੀਤ ਸਿੰਘ ਅਲਹੋਰਾ ਨੂੰ ਵਧਾਈਆਂ ਵੀ ਦਿੱਤੀਆਂ। ਵੇਖਦੇ ਹਾਂ ਨਾਭਾ ਤੋਂ ਅਵਤਾਰ ਸਿੰਘ ਧਰਮਸੋਤ ਦੀ ਵਿਸ਼ੇਸ਼ ਰਿਪੋਰਟ।
ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ! ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਇੱਕ ਮਿੰਟ ਜੀ।
ਸਰਦਾਰ ਜਤਿੰਦਰ ਸਿੰਘ ਖਹਿਰਾ ਜਿੰਦਾਬਾਦ! ਸਰਦਾਰ ਜਤਿੰਦਰ ਸਿੰਘ ਖਹਿਰਾ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਨਾਲ ਹੋ ਜਾਓ ਬਾਈ।
ਦੇਖੋ ਜੀ, ਆਏ ਜਰਾ।
ਇਹ ਮੇਰੀ ਜਿੱਤ ਨਹੀਂ ਹੈਗੀ, ਮੇਰੇ ਭਾਈਚਾਰੇ ਦੀ ਜਿੱਤ ਹੈ। ਸਾਰੇ ਜਿਹੜੇ ਮੰਡੀ ਦੇ ਭਾਈਚਾਰਾ ਹੈ, ਉਹਨੇ ਬਹੁਤ ਵਧੀਆ ਚੰਗੀ ਤਰੀਕੇ ਨਾਲ ਇੱਥੇ ਸਾਥ ਦਿੱਤਾ ਹੈ ਤੇ ਸ਼ਾਂਤਮਈ ਨਾਲ ਚੋਣ ਹੋਈ ਹੈ। ਸਭ ਤੋਂ ਪਹਿਲਾਂ ਮੈਂ ਆਪਣੇ ਐਮਐਲਏ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾ ਕੇ ਭੇਜਿਆ ਸੀ ਅਤੇ ਮੇਰੀ ਸਪੋਰਟ ਕੀਤੀ ਹੈ। ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਐਮਐਲਏ ਸਾਹਿਬ ਦਾ। ਔਰ ਜੋ ਮੰਡੀ ਨੇ ਮੇਰੇ ਤੋਂ ਆਸਾਂ ਰੱਖੀਆਂ ਨੇ, ਮੈਨੂੰ ਵੋਟਾਂ ਪਾਈਆਂ ਨੇ, ਮੈਂ ਹਰ ਵਕਤ ਉਹਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂੰ।
ਜਿੱਤ ਦਾ ਸਿਹਰਾ ਕਿਸ ਨੂੰ ਮੰਨਦੇ ਹੋ ਜੀ ਇਹ ਸਾਰਾ?
ਜਿੱਤ ਦਾ ਸਿਹਰਾ ਭਾਈਚਾਰੇ ਦਾ ਜਿੱਤ ਦਾ ਸਿਹਰਾ ਹੈ।
ਕਿਹੜੇ ਕਿਹੜੇ ਕੰਮ ਨੇ ਜੀ?
ਕੋਈ ਇਹਦੇ ਨਿੱਤ ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ ਹੈਗਾ। ਜਿਹੜਾ ਵੀ ਕੋਈ ਮੁਸ਼ਕਲ ਆਊਗੀ, ਉਹ ਟਾਈਮ ਤੇ ਉਹ ਦੇਖੀ ਜਾਊ, ਉਸੇ ਹਿਸਾਬ ਨਾਲ ਮੁਸ਼ਕਲ ਉਹਨੂੰ ਹੱਲ ਕੀਤਾ ਜਾਊਗਾ।
ਅੱਜ ਨਾਭਾ ਦੀ ਦਾਣਾ ਮੰਡੀ ਦੀ ਇਲੈਕਸ਼ਨ ਸੀਗੀ, ਜਿਹਦੇ ਵਿੱਚ ਸਾਰੇ ਹੀ ਜਿੰਨੇ ਆੜ੍ਹਤੀਏ ਭਾਈਚਾਰਾ ਸਭ ਨੇ ਆਪਣੀ ਆਪਣੀ ਵੋਟ ਕੀਤੀ ਹੈ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਸਰਦਾਰ ਕਰਮਜੀਤ ਸਿੰਘ ਅਲਹੋਰਾ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸੀਗੇ, ਉਹ ਚੋਣ ਜਿੱਤ ਚੁੱਕੇ ਹੈ ਜੀ। ਸੋ ਮੇਰੇ ਵੱਲੋਂ ਸਰਦਾਰ ਕਰਮਜੀਤ ਸਿੰਘ ਜੀ ਹੋਰਾਂ ਨੂੰ, ਅਲੋਰਾ ਸਾਹਿਬ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਔਰ ਜਿਨ੍ਹਾਂ ਨੇ ਵੀ ਆਪਣਾ ਕੀਮਤੀ ਵੋਟ ਦਿੱਤਾ, ਉਹਨਾਂ ਨੂੰ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਵੀ ਸਭ ਦਾ ਧੰਨਵਾਦ ਹੈ। ਜਿੱਤ ਹਾਰ ਬਣੀ ਹੋਈ ਹੈ, ਸਭ ਨੂੰ ਨਾਲ ਲੈ ਕੇ ਚੱਲਾਂਗੇ ਜੀ, ਮੰਡੀ ਦੀ ਬਿਹਤਰੀ ਲਈ ਕੰਮ ਕਰਾਂਗੇ ਔਰ ਪ੍ਰਮਾਤਮਾ ਕਰੇ ਕਿ ਮੰਡੀ ਹੋਰ ਤਰੱਕੀ ਕਰੇ। ਸਾਰਾ ਭਾਈਚਾਰਾ, ਜਿੰਨਾ ਆੜ੍ਹਤੀਆ ਭਾਈਚਾਰਾ, ਸਭ ਨੂੰ ਨਾਲ ਲੈ ਕੇ ਚੱਲਾਂਗੇ। ਸੋ ਜਿਨ੍ਹਾਂ ਨੇ ਵੋਟ ਨਹੀਂ ਵੀ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਵੋਟ ਕੀਤੀ ਹੈ, ਉਹਨਾਂ ਨੂੰ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ। ਕਰਮਜੀਤ ਸਿੰਘ ਜੀ ਅਲੋਰਾ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ।
ਬੜੀ ਸਾਫ਼ ਸੁਥਰੀ ਤੇ ਬੜੇ ਨਿਰੋਲ ਤਰੀਕੇ ਨਾਲ ਇਲੈਕਸ਼ਨ ਹੋਈ ਆ। ਪਿਛਲੀਆਂ ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ, ਲੋਕਾਂ ਦੀ ਮਨਪਸੰਦ ਤਰੀਕੇ ਨਾਲ VOTING ਹੋਈ ਆ ਤੇ ਬੜੇ ਚੰਗੀ ਨਿਰੋਲ VOTING ਹੋਈ ਆ। ਮਨਪਸੰਦ ਨਾਲ ਲੋਕਾਂ ਨੇ ਕਰਮਜੀਤ ਸਿੰਘ ਭੋਲੀ ਅਲੋਰਾ ਜੀ ਨੂੰ ਆਪਣਾ ਪ੍ਰਧਾਨ ਚੁਣਿਆ ਤੇ ਬੜੀ ਵੱਡੀ VOTING ਹੋਈ ਆ। ਇੱਥੇ ਮੈਨੂੰ ਲੱਗਦਾ ਸਾਰੀਆਂ ਹੀ 190 ਜਾਂ 95 ਵੋਟਾਂ ਨੇ, 102 ਵੋਟਾਂ ਪਈਆਂ ਨੇ ਭੋਲੀ ਜੀ ਨੂੰ ਤੇ 11 ਵੋਟਾਂ ਨਾਲ ਜੇਤੂ ਰਹੇ ਨੇ। ਤੇ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਜੋ ਪਿਛਲਾ ਕੰਮ ਕੀਤਾ ਹੋਇਆ ਮੰਡੀ ਦੇ ਲੋਕਾਂ ਲਈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਭੋਲੀ ਜੀ ਨੂੰ ਚੰਗਾ ਇਨਸਾਨ ਦੇ ਨਾਤੇ ਬਹੁਤ ਚੰਗੀਆਂ ਵੋਟਾਂ ਨਾਲ ਲੀਡ ਮਿਲੀ ਹੈ ਜੀ।
ਅਸੀਂ ਤਾਂ ਕੋਈ ਮੁਕਾਬਲਾ ਗਿਣਦੇ ਹੀ ਨਹੀਂ ਤੇ ਬਹੁਤ ਵੱਧ ਵੋਟਾਂ ਪੈਣੀਆਂ ਸੀ, ਪਤਾ ਨਹੀਂ ਹੁਣ ਤਾਂ ਸਾਰੀਆਂ ਪੈ ਗਈਆਂ ਸਾਨੂੰ, ਸਾਰੀ ਮੰਡੀ ਦੀਆਂ ਸਾਨੂੰ ਪੈ ਗਈਆਂ। ਸਾਰੀ ਮੰਡੀ ਸਾਡੇ ਨਾਲ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ। ਮੰਡੀ ਨੇ ਸਾਰੀ ਨੇ ਸਾਨੂੰ ਫਤਵਾ ਦਿੱਤਾ।
ਕਿੰਨੀ ਕੁ ਮਿਹਨਤ ਕਰਨੀ ਪਈ ਸੀ?
ਮਿਹਨਤ ਤਾਂ ਬਸ ਥੋੜ੍ਹੀ ਕੀਤੀ, ਕੀਤੀ ਨਹੀਂ ਹੁੰਦਾ, ਬਿਨਾਂ ਮਿਹਨਤ ਕੀਤੀ ਹੋ ਗਿਆ ਤਾਂ। ਇਹ ਤਾਂ ਮੰਡੀ ਦੇ ਆੜ੍ਹਤੀਆਂ ਨੇ ਕੀਤੀ ਜਿਹਨਾਂ ਨੇ ਸਾਨੂੰ ਵੋਟਾਂ ਪਾਈਆਂ। ਉਹਨਾਂ ਦਾ ਧੰਨਵਾਦ ਹੈ ਸਾਰੀ ਮੰਡੀ ਦਾ।
ਅਗਲਾ ਕਦਮ ਕੀ ਹੈ?
ਅਗਲਾ ਕਦਮ ਤਾਂ ਅਸੀਂ ਪਹਿਲਾਂ ਹੀ ਕਰ ਰਹੇ ਹਾਂ, ਕੰਮ ਕਰਾਂਗੇ, ਜਿਹੜਾ ਕੰਮ ਅਧੂਰਾ ਉਹ ਕਰਾਂਗੇ।
ਅੱਜ ਆਮ ਆਦਮੀ ਪਾਰਟੀ ਨਾਭਾ ਦੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਕਰਮਜੀਤ ਸਿੰਘ ਭੋਲੀ ਜੀ ਜਿੱਤੇ ਨੇ ਵੱਡੇ ਮਾਰਜਨ ਦੇ ਨਾਲ, ਤੇ ਬਹੁਤ ਖੁਸ਼ੀ ਦੀ ਗੱਲ ਹੈ। ਪਾਰਟੀ ਵਲੰਟੀਅਰ ਸਾਡੇ ਸਾਰੇ ਢੋਲ ਵਜਾ ਕੇ, ਲੱਡੂ ਵੰਡ ਕੇ ਖੁਸ਼ੀ ਵੰਡ ਰਹੇ ਨੇ ਤੇ ਭੋਲੀ ਜੀ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ। 190 ਕੁ ਵੋਟਾਂ ਦੇ ਵਿੱਚੋਂ 102 ਵੋਟਾਂ ਜਿਹੜੀਆਂ ਨੇ ਭੋਲੀ ਜੀ ਨੂੰ ਪ੍ਰਾਪਤ ਹੋਈਆਂ ਨੇ, 12 ਵੋਟਾਂ ਦੇ ਨਾਲ ਜਿੱਤ ਹੋਈ ਹੈ ਤੇ ਇਹ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਉਹਨਾਂ ਦੀ ਜਿੱਤ ਹੈ ਜੀ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਇਦਾਂ ਹੀ ਪਾਰਟੀ ਦੀ ਸੇਵਾ ਕਰਦੇ ਰਹਿਣ।
ਸੋ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਆੜ੍ਹਤੀ ਐਸੋਸੀਏਸ਼ਨ ਦਾਣਾ ਮੰਡੀ ਦੀ ਇਲੈਕਸ਼ਨ ਤੀ, ਸੋ ਸਾਡੇ ਕਰਮਜੀਤ ਸਿੰਘ ਅਲੋਰਾ ਵੱਡੀ ਲੀਡ ਨਾਲ ਜਿੱਤੇ ਨੇ। ਇੱਕ ਇਹ ਮੈਸੇਜ ਆਉਂਦਾ ਵੀ ਪੀਸਫੁਲੀ ਇਲੈਕਸ਼ਨ ਹੋਈ ਆ, ਬਿਲਕੁਲ ਕੋਈ ਲੜਾਈ ਝਗੜਾ ਨਹੀਂ, ਬਿਲਕੁਲ ਇਮਾਨਦਾਰੀ ਨਾਲ ਇਲੈਕਸ਼ਨ ਹੋਈ ਆ। ਸੋ ਐਮਐਲਏ ਸਾਹਿਬ ਦੇਵ ਮਾਨ ਜੀ ਨੂੰ ਇਹ ਸਿਹਰਾ ਜਾਂਦਾ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਆ, ਭੋਲੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਪਰਮਜੀਤ ਸਾਡਾ ਵੀਰ ਬਹੁਤ ਸਾਫ਼ ਸੁਥਰਾ, ਇਹ ਬਹੁਤ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਸਾਰੇ ਭਾਈਚਾਰੇ ਨੇ ਔਰ ਤਨਦੇਹੀ ਨਾਲ ਵੋਟਾਂ ਪਾ ਕੇ ਹਾਲਾਂਕਿ ਇਹਨੂੰ ਵਿਚਾਰੇ ਨੂੰ ਪਹਿਲਾਂ ਕੋਈ ਜਾਣਦਾ ਵੀ ਨਹੀਂ ਸੀ ਇੰਨਾ ਚੰਗੀ ਤਰ੍ਹਾਂ, ਪਰ ਫਿਰ ਵੀ ਸਾਡੇ ਸਾਥੀਆਂ ਨੇ, ਨਾਲ ਵਾਲੇ ਸਾਥੀਆਂ ਨੇ ਪੂਰਾ ਹੰਭਲਾ ਮਾਰ ਕੇ ਇੱਕ ਇੱਕ ਵੋਟ ਦੇ ਘਰ ਜਾ ਕੇ।
ਕਿੰਨੀਆਂ ਕਿੰਨੀਆਂ ਵੋਟਾਂ ਹਾਸਲ ਹੋਈਆਂ?
ਪ੍ਰਾਪਤ ਹੋਈਆਂ ਨੇ 102 ਤੇ 92, 92, 91 ਜਤਿੰਦਰ, ਹਾਂ, ਕੈਂਸਲ ਹੋ ਗਈ ਹੈ।
102, 102।
ਇਹ ਅਸੀਂ ਕਹਿੰਦੇ ਵੀ ਸਾਰੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਤੇ ਰਲ ਮਿਲ ਕੇ ਸਾਰੇ ਕੰਮ ਕਰਾਂਗੇ, ਕੋਈ ਪੱਖਪਾਤ ਵਾਲੀ ਗੱਲ ਨਹੀਂ ਹੋਏਗੀ। ਸਾਰਿਆਂ ਨੂੰ ਵਧਾਈਆਂ ਤੇ ਚੜ੍ਹਦੀਆਂ ਕਲਾ ਬਖਸ਼ੇ।
11 ਵੋਟਾਂ ਨੇ ਜਿੱਤੇ ਨੇ।
ਭੋਲੀ ਜੀ 11 ਵੋਟਾਂ ਜਿੱਤੇ ਨੇ। ਓਕੇ।